ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਕਿਸਾਨ ਵੀਰਾਂ ਦੇ ਜਿਹੜੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਜਿਹੜੇ ਕਿਸਾਨਾਂ ਦੇ ਆਪਣੇ ਸਵਾਲ ਤੇ ਵੀ ਕਣਕ ਦੇ ਵਿੱਚ ਜਿਹੜੀ ਗੁੱਲੀ ਡੰਡੇ ਦੀ ਜਿਹੜੀ ਸਮੱਸਿਆ ਹੈ, ਉਹਦੀ ਰੋਕਥਾਮ ਦੇ ਲਈ ਆਪਾਂ ਜਿਹੜੀ ਪਾਣੀ ਤੋਂ ਪਹਿਲਾਂ ਅਵਕੀਰਾ ਹੋ ਗਈ, ਜਿਵੇਂ ਮੋਮੋਜੀ ਹੋ ਗਈ, ਇਹਦੀ ਆਪਾਂ ਪਾਣੀ ਤੋਂ ਪਹਿਲਾਂ ਸਪਰੇਅ ਕਰ ਸਕਦੇ ਹੈ ਤੇ ਕਿੰਨੇ ਦਿਨ ਪਹਿਲਾਂ ਆਪਾਂ ਸਪਰੇਅ ਕਰਨੀ ਹੈ, ਤੇ ਕਿਸਾਨ ਵੀਰਾਂ ਦੇ ਆਪਾਂ ਨੂੰ ਇਹ ਸਵਾਲ ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਤੁਹਾਨੂੰ ਦੱਸੂਗੇ ਵੀ ਕਿੰਨਾ ਆਪਾਂ ਨੂੰ ਇਹ ਸਪਰੇਅ ਰਿਜ਼ਲਟ ਦਊਗੀ ਤੇ ਕਿਸ ਤਰੀਕੇ ਦੇ ਨਾਲ ਆਪਾਂ ਸਪਰੇਅ ਆਪਣੀ ਕਣਕ ਦੇ ਵਿੱਚ ਕਰਨੀ ਹੈ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਓ। ਤੇ ਹੁਣ ਪਹਿਲੇ ਨੰਬਰ ਤੇ ਜੀ ਜਿਹੜੀ ਮੋਮੋਜੀ ਹੋਊਗੀ, ਅਵਕੀਰਾ ਹੋਊਗੀ, ਇਹ ਜਿਹੜੀ ਸਪਰੇਅ ਹੈ ਇਹ ਆਮ ਜਿਹੜੀ ਬਣਾਈ ਗਈ ਹੈ, ਇਹ ਬਿਜਾਈ ਤੋਂ 72 ਘੰਟੇ ਦੇ ਵਿੱਚ ਵਿੱਚ ਆਪਾਂ ਬਿਜਾਈ ਦੇ ਉੱਪਰ ਆਪਾਂ ਕਰਨੀ ਹੁੰਦੀ ਹੈ। ਪਰ ਐਵੇਂ ਨਹੀਂ ਹੈਗਾ ਵੀ ਇਹ ਬਿਜਾਈ ਤੋਂ 72 ਘੰਟੇ ਦੇ ਵਿੱਚ ਕਰਨੇ ਦੇ ਨਾਲ ਹੀ ਆਪਾਂ ਨੂੰ 100% ਰਿਜ਼ਲਟ ਦਊਗੀ। ਇਹ ਦਵਾ ਨੂੰ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਵੀ ਆਪਾਂ ਕਰ ਸਕਦੇ ਹੈ ਤੇ 100% ਇਹਦੇ ਨਤੀਜੇ ਨੇ, ਕੋਈ ਡਰਨ ਦੀ ਲੋੜ ਨਹੀਂ। ਜਿਨ੍ਹਾਂ ਨੇ ਤੁਹਾਡੇ ਬਹੁਤ ਜ਼ਿਆਦਾ ਕਣਕ ਦੇ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਏ ਤੇ ਤੁਸੀਂ ਇਹ ਸਪਰੇਅ ਕਰਨਾ ਚਾਹੁੰਦੇ ਹੋ, ਤੁਸੀਂ ਆਰਾਮ ਦੇ ਨਾਲ ਇਹ ਸਪਰੇਅ ਕਰ ਸਕਦੇ ਆ। ਤੇ ਜਿਹੜਾ ਸਪਰੇਅ ਤੁਸੀਂ ਇਹ ਕਰਨੀ ਹੈ, ਜਿਵੇਂ ਮੋਮੋਜੀ ਹੋ ਗਿਆ, ਅਵਕੀਰਾ ਹੋ ਗਈ, ਇਹ ਸਪਰੇਅ ਤੁਸੀਂ ਕਰਨੀ ਹੈ ਪਾਣੀ ਲਾਉਣ ਤੋਂ ਪਹਿਲਾਂ। ਤੇ ਜਿਹੜੀ ਧਿਆਨ ਰੱਖਣ ਯੋਗ ਗੱਲ ਹੈ ਉਹ ਹੈਗੀ ਹੈ ਜੀ, ਜਦੋਂ ਤੁਸੀਂ ਇਹਦੀ ਸਪਰੇਅ ਕਰਤੀ, ਇੱਕ ਪਹਿਲੇ ਨੰਬਰ 'ਤੇ ਸਪਰੇਅ ਜਦੋਂ ਤੁਸੀਂ ਕਰਨੀ ਹੈ ਤਾਂ 200 ਲੀਟਰ ਪਾਣੀ ਜ਼ਰੂਰ ਵਰਤੋ, ਕਿਉਂਕਿ ਇੱਕ ਕੀ ਹੁੰਦਾ ਏ, ਉਹਦੇ ਨਾਲ ਜਿਹੜੀ ਆਪਣੀ ਦਵਾ ਹੁੰਦੀ ਹੈ ਉਹ ਪਤਲੀ ਹੋ ਜਾਂਦੀ ਹੈ, ਪਾਣੀ ਦੇ ਵਿੱਚ ਮਿਲ ਜਾਂਦੀ ਹੈ। ਜੇ ਆਪਾਂ ਵੱਧ ਪਾਣੀ ਦੀ ਵਰਤੋਂ ਕਰੂਗੇ ਤਾਂ ਦਵਾ ਆਪਣੀ ਐਨ ਪਤਲੀ ਪੈ ਜੂਗੀ ਅਤੇ ਡੋਜ਼ ਉਹਦੀ ਆਪਾਂ ਕਹਿ ਸਕਦੇ ਹਾਂ ਬਹੁਤੀ ਤੇਜ਼ ਨਹੀਂ ਹੋਊਗੀ। ਅਤੇ ਪ੍ਰੋਪਰ ਤਰੀਕੇ ਨਾਲ ਆਪਾਂ ਉਹਦੀ 200 ਲੀਟਰ ਪਾਣੀ ਦੀ ਵਰਤੋਂ ਕਰਕੇ ਆਪਾਂ ਸਪਰੇਅ ਕਰੂਗੇ ਤਾਂ ਇਕੱਲੇ ਇਕੱਲੇ ਬੂਟੇ ਦੇ ਉੱਪਰ ਆਰਾਮ ਦੇ ਨਾਲ ਦਵਾ ਦਾ ਜਿਹੜਾ ਛਿੜਕਾਅ ਹੋਊਗਾ।
ਤੇ ਸਪਰੇਅ ਤੁਸੀਂ ਕਿਸੇ ਵੀ ਵਕਤ ਕਰ ਸਕਦੇ ਹੋ, ਸੁਬਾਹ, ਸ਼ਾਮ, ਦੁਪਹਿਰੇ ਕਰ ਸਕਦੇ ਹੋ। ਕੋਸ਼ਿਸ਼ ਕਰੋ ਵੀ ਸੁਬਾਹ ਸਾਝਰੇ ਸਪਰੇਅ ਨਾ ਕੀਤੀ ਜਾਵੇ, ਕਿਉਂਕਿ ਸੁਬਾਹ ਓਸ ਬਹੁਤ ਹੋਈ ਹੁੰਦੀ ਹੈ ਅਤੇ ਉਹਦੇ ਨਾਲ ਕੀ ਹੁੰਦਾ ਹੈ, ਜਦੋਂ ਆਪਾਂ ਸਪਰੇਅ ਕਰਦੇ ਹੈ ਤਾਂ ਬੂਟੇ ਤੋਂ ਥੱਲੇ ਪਾਣੀ ਜਿਹੜੀ ਆਪਣੀ ਦਵਾ ਹੁੰਦੀ ਹੈ ਉਹ ਧਰਤੀ ਪਰ ਚਲ ਜਾਂਦੀ ਹੈ ਅਤੇ ਬੂਟੇ ਦੇ ਉੱਪਰ ਟਿਕਦੀ ਨਹੀਂ ਹੈਗੀ। ਇਸ ਕਰਕੇ ਜਦੋਂ ਓਸ ਉਤਰ ਜਾਂਦੀ ਹੈ, ਧੁੱਪ ਚੜ੍ਹ ਜਾਂਦੀ ਹੈ, ਉਸ ਸਮੇਂ ਸਪਰੇਅ ਕਰੋ। ਅਤੇ ਦੂਜੀ ਗੱਲ ਜਿਹੜੀ ਹੈਗੀ ਹੈ ਜੀ, ਜਿਹੜੀ ਤੁਸੀਂ ਸਪਰੇਅ ਜਦੋਂ ਕਰਨ ਤੋਂ ਬਾਅਦ ਤੁਸੀਂ ਜਿਹੜਾ ਇਹਨੂੰ ਪਾਣੀ ਹੈ ਉਹ 2 ਤੋਂ 3 ਦਿਨ ਆਪਾਂ ਲੇਟ ਨਹੀਂ ਕਰਨਾ। ਉਹ 24 ਘੰਟੇ ਬਾਅਦ, ਅੱਜ ਆਪਾਂ ਸੁਬਾਹ ਸਪਰੇਅ ਕਰਨ ਤੋਂ ਬਾਅਦ 24 ਘੰਟੇ ਦੇ ਵਿੱਚ, ਯਾਨੀ ਕਿ ਅੱਜ ਆਪਾਂ ਸਪਰੇਅ ਕਰਤੀ, ਕੱਲ੍ਹ ਨੂੰ ਉਹ ਕਣਕ ਨੂੰ ਪਾਣੀ ਲੱਗਣਾ ਚਾਹੀਦਾ, ਕਿਉਂਕਿ ਜੇ ਆਪਾਂ ਕਣਕ ਦੇ ਵਿੱਚ ਆਪਣੀ ਦੇ ਵਿੱਚ ਪਾਣੀ ਹੈ ਜਿਹੜਾ ਉਹ ਲੇਟ ਕਰੂਗੇ ਤਾਂ ਜਿਹੜੀ ਆਪਣੀ ਸਪਰੇਅ ਹੈ ਉਹ ਪੂਰਾ ਰਿਜ਼ਲਟ ਨਹੀਂ ਦੇਊਗੀ। ਜਿੰਨਾ ਆਪਾਂ ਪਾਣੀ ਨੂੰ ਲੇਟ ਕਰਦੇ ਜਾਊਂਗੇ, ਉਨਾ ਜਿਹੜਾ ਉਹ ਸਪਰੇਅ ਦਾ ਰਿਜ਼ਲਟ ਹੈ ਉਹ ਥੱਲੇ ਨੂੰ ਘੱਟਦਾ ਜਾਊਗਾ। ਜੇ ਮੰਨ ਕੇ ਚੱਲੋ ਪਹਿਲਾਂ ਆਪਾਂ ਨੂੰ ਕਿਸੇ ਵੀ ਦਵਾ ਨੇ ਜਿਹੜੀ ਆਪਾਂ ਕਰਨੀ ਉਹਨੇ 100% ਆਪਾਂ ਨੂੰ ਰਿਜ਼ਲਟ ਦੇਣਾ ਹੈ, ਤਾਂ ਉਹ ਹੌਲੀ ਹੌਲੀ 90, 80, 100 ਤੋਂ ਥੱਲੇ ਨੂੰ ਘਟਣਾ ਸ਼ੁਰੂ ਹੋ ਜਾਊਗਾ। ਇਸ ਕਰਕੇ ਸਪਰੇਅ ਕਰਨ ਤੋਂ ਬਾਅਦ 24 ਘੰਟੇ ਬਾਅਦ ਪਾਣੀ ਜ਼ਰੂਰ ਲਾਓ। ਜੇ ਤੁਹਾਡੇ ਕੋਲ ਜ਼ਿਆਦਾ ਤੁਸੀਂ ਪਾਣੀ ਇੰਨਾ ਨਹੀਂ ਦੇ ਸਕਦੇ ਤਾਂ ਤੁਸੀਂ ਉਸ ਹਿਸਾਬ ਨਾਲ ਪਾਣੀ ਦਿਓ ਵੀ ਕੱਲ੍ਹ ਨੂੰ ਆਪਾਂ ਇੰਨੇ ਕੁ ਏਰੀਏ ਦੇ ਵਿੱਚ ਪਾਣੀ ਦੇ ਸਕਦੇ ਹਾਂ। ਅਤੇ ਬਾਕੀ ਤੁਸੀਂ ਮੋਮੋਜੀ ਵਕੀਰਾ ਦਵਾ ਪਾਣੀ ਤੋਂ ਪਹਿਲਾਂ ਕਰ ਸਕਦੇ ਆ, 100% ਰਿਜ਼ਲਟ ਆਪਾਂ ਨੂੰ ਪ੍ਰੋਪਰ ਮਿਲੂਗਾ। ਸਹੀ ਤਰੀਕੇ ਨਾਲ ਸਪਰੇਅ ਕਰੋ ਅਤੇ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਨੂੰ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।